ਕਾਣਾ। ਰਣਜੀਤ ਸਿੰਘ ਕਾਣਾ ਹੋਵੇ, ਉਹ ਸਾਡੀਆਂ ਧੀਆਂ ਦੀਆਂ ਕਬਰਾਂ ਵੀ ਖੋਦੇ, ਬਾਦਸ਼ਾਹੀ ਮਸਜਿਦ।
ਹਾਂ ਜੀ ਦੋਸਤੋ, ਭਾਰਤ ਪਾਕਿਸਤਾਨ ਦੇ ਹਾਲਾਤ ਖਰਾਬ ਹੋਣ ਦੇ ਮਗਰੋਂ ਪਹਿਲੇ ਦੌਰ 'ਚ ਪੰਜਾਬੀ ਚੁੱਪ ਨਜ਼ਰ ਆ ਰਹੇ ਸਨ, ਪਰ ਇਸੇ ਦੌਰਾਨ ਹੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦੌਰਾਨ ਇੱਕ ਪਾਕਿਸਤਾਨੀ ਲੀਡਰ ਵੱਲੋਂ ਆਪਣੀ ਸਪੀਚ ਦੇ ਦੌਰਾਨ ਜਨਰਲ ਅਰੋੜਾ, ਜਿਹਨੇ ਪਾਕਿਸਤਾਨੀ ਫੌਜ ਕੋਲੋਂ 1971 ਵਿੱਚ ਸਰੈਂਡਰ ਕਰਾਇਆ ਸੀ, ਅਤੇ ਮਹਾਰਾਜਾ ਰਣਜੀਤ ਸਿੰਘ ਬਾਰੇ ਕੁਝ ਗਲਤ ਗੱਲਾਂ ਕਹੀਆਂ, ਜਿਸ ਦੇ ਬਾਵਜੂਦ ਹੁਣ ਨਿਹੰਗ ਸਿੰਘ ਦਾ ਬਿਆਨ ਵੀ ਸਾਹਮਣੇ ਆ ਰਿਹਾ ਹੈ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਕਿ ਪਾਕਿਸਤਾਨੀ ਮੌਲਵੀ ਨੇ ਆਪਣੇ ਮੁਜੱਸਮੇ ਦੌਰਾਨ ਕੀ ਕਿਹਾ।
ਕਾਣਾ। ਰਣਜੀਤ ਸਿੰਘ ਕਾਣਾ ਹੋਵੇ, ਉਹ ਸਾਡੀਆਂ ਧੀਆਂ ਦੀਆਂ ਕਬਰਾਂ ਵੀ ਖੋਦੇ, ਬਾਦਸ਼ਾਹੀ ਮਸਜਿਦ ਘੋੜੇ ਵੀ ਬੰਨ੍ਹੇ, ਪੰਜਾਬ ਤੇ ਕਬਜ਼ਾ ਵੀ ਕਰ ਲਵੇ। ਹੁਣ ਅੰਗਰੇਜ਼ਾਂ ਦਿੱਲੀ 'ਚ ਕਬਜ਼ਾ ਕਰ ਲਿਆ, ਰਣਜੀਤ ਸਿੰਘ ਕਾਣੇ ਇੱਥੇ ਕਬਜ਼ਾ ਕਰ ਲਿਆ। ਸਾਰਾ ਕੁਝ ਕਰਨ ਤੋਂ ਬਾਅਦ ਮੈਂ ਉਹਨੂੰ ਸਿਰਫ ਕਾਣਾ ਕਿਹਾ ਤੇ ਉਹ ਕਹਿੰਦੇ ਨੇ ਵਾਹਿਯਾਤ ਹੈ ਮੌਲਵੀ। ਤੇ ਫਿਰ 1971 ਵਿੱਚ ਸਿੱਖ ਜਨਰਲ ਅਰੋੜਾ ਖਾਨ ਜਨਰਲ ਨਿਆਜ਼ੀ ਕੋਲੋਂ ਸਾਈਨ ਵੀ ਕਰਾਏ। ਸਿੱਖ ਜਨਰਲ ਸੀ ਅਰੋੜਾ, ਉਹਨੇ ਜਨਰਲ ਨਿਆਜ਼ੀ ਦੇ ਹੱਥੋਂ ਸਾਰੇ ਐਜ਼ਾਜ਼ਾਤ ਵੀ ਉਹਨੇ ਖੋਹੇ ਇਸ ਤਰ੍ਹਾਂ। ਤੇ ਫਿਰ ਇਹ ਸਾਰਾ ਜ਼ੁਲਮ ਜਿਹੜਾ ਇਹ ਤੇ ਤਾਰੀਖਾਂ ਵਿੱਚ ਮੌਜੂਦ ਹੈ। ਸਿੱਖ ਜਨਰਲ ਹੋਵੇ ਤੇ ਸਾਡੇ ਜਨਰਲ ਕੋਲੋਂ ਸ਼ਿਕਸਤ ਦੇ ਸੈਰ ਕਰਾਏ ਤੇ 90,000 ਮੁਸਲਮਾਨਾਂ ਦੀ ਫੌਜ ਉੱਥੇ ਕੈਦ ਹੋ ਜਾਏ ਤੇ ਮੈਂ ਸਿੱਖਾਂ ਦੇ ਬਾਰੇ ਦੋ ਜੁਮਲੇ ਕਹਾਂ, ਸਿੱਖਾਂ ਨੂੰ ਇਤਨੀ ਤਕਲੀਫ ਹੋ ਗਈ। ਇਹਦਾ ਮੁਜਰਮ ਇਹ ਖੁਦ ਹਨ। ਇਸ ਵਾਸਤੇ ਕਿ ਕਰਤਾਰਪੁਰ ਤੁਸਾਂ ਕਿਹੜੇ ਸ਼ੌਕ ਵਿੱਚ ਖੋਲ੍ਹਿਆ, ਸਾਨੂੰ ਵੀ ਦੱਸੋ ਨਾ। ਤੁਹਾਡੀਆਂ ਧੀਆਂ 70,000 ਚੁੱਕ ਕੇ ਲੈ ਗਏ ਹਿੰਦੂ ਤੇ ਸਿੱਖ, ਪਾਕਿਸਤਾਨ ਬਣਿਆ। ਇਸ ਸਿਲੇ 'ਚ ਤੁਸੀਂ ਉਹਨਾਂ ਨੂੰ ਕਰਤਾਰਪੁਰ ਖੋਲ੍ਹ ਕੇ ਦਿੱਤਾ।
ਇੱਥੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਨਾ ਇੱਥੇ ਬੈਠੇ ਕਿ ਅਸੀਂ ਪਾਕਿਸਤਾਨ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ, ਜਿਨ੍ਹਾਂ ਨੂੰ ਲਹਿੰਦੇ ਪੰਜਾਬ ਦਾ ਬਹੁਤ ਹੇਜ ਆਉਂਦਾ, ਉਹਨਾਂ ਦੇ ਛਿੱਤਰ ਵੱਜਣ ਵਾਲੇ ਨੇ। ਅੱਛਾ। ਉਹਨਾਂ ਤੇ ਪਰਚਾ ਦਰਜ ਹੋਵੇ ਤਾਂ ਜੋ, ਜਾਂ ਫਿਰ ਉਹਨਾਂ ਦੀ ਇੱਥੇ ਤੇ ਸਿਟੀਜ਼ਨਸ਼ਿਪ ਕੈਂਸਲ ਹੋਵੇ, ਉੱਥੇ ਪਾ ਕੇ ਸਲਵਾਰਾਂ ਘੁੰਮਣ ਉਹ। ਉਹਨਾਂ ਨੂੰ ਸਲਵਾਰ ਪਾਉਣ ਦਾ ਬੜਾ ਚਾਅ ਚੜ੍ਹਿਆ ਵਾ। ਉਹਨਾਂ ਨੂੰ ਲਹਿੰਦੇ ਪੰਜਾਬ ਦਾ ਹੇਜ ਆਉਂਦਾ ਕਿ ਅਸੀਂ ਜੀ, ਅਸੀਂ ਉਸ ਧਰਤੀ ਨੂੰ ਜੀ ਮੁਰਦਾਬਾਦ ਨਹੀਂ ਕਹਿ ਸਕਦੇ। ਕਿਆ ਗੱਲ, ਇਹ ਧਰਤੀ ਤੁਹਾਨੂੰ ਤਕਲੀਫ ਕਰਦੀ ਹੈ? ਕਿਆ ਤੁਸੀਂ ਇੱਥੇ ਤੁਹਾਨੂੰ ਸਨਮਾਨ, ਤੁਹਾਨੂੰ ਆਜ਼ਾਦੀ ਹੈ? ਇੱਕ ਵੀ ਪਾਕਿਸਤਾਨ ਦੇ ਵਿੱਚ ਕੋਈ ਬਾਣੇ ਵਾਲਾ ਨਿਹੰਗ ਸਿੰਘ ਕਦੇ ਦੇਖਿਆ ਤੁਸੀਂ?